ਨਾਲ ਵੀ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਸਮਝੌਤੇ ਨੂੰ ਲੈ ਕੇ ਦੁਬਾਰਾ ਗੱਲ ਚੱਲ ਸਕਦੀ ਹੈ?
ਯਾਰ, BJP ਵਾਲੀ ਤਾਂ ਗੱਲ ਆਪਾਂ ਨੂੰ ਕਰਨ ਦੀ ਲੋੜ ਹੀ ਨਹੀਂ। ਜੇ akali dal ਆਪਦੇ ਆਪ ਵਿੱਚ ਮਜ਼ਬੂਤ ਹੈ ਤਾਂ ਫਿਰ ਖੁਦ ਬਹੁਤ ਸਮਰੱਥ ਹੈ ਪੰਜਾਬ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਜਿੱਤਣ 'ਚ, ਅਤੇ ਆਪਦੇ ਆਪ ਵਿੱਚ ਇੱਕ ਸਭ ਤੋਂ ਵੱਡੀ ਪੰਜਾਬ ਦੀ ਤਾਕਤ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਣ ਸਕਦਾ। ਸੋ ਕਿਸੇ ਫੌੜੀਆਂ ਦੀ, BJP ਦੀ ਯਾਰ ਹੋਰ ਕਿਸੇ ਦੀ ਤਾਂ ਲੋੜ ਨਹੀਂ ਪੈਣੀ।
ਸਰ, ਇਸ ਵਾਰ ਜਿਹੜੀ ਜਿਮਨੀ ਚੋਣਾਂ ਹੋ ਰਹੀਆਂ ਨੇ, ਕੋਈ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਨਹੀਂ ਖੜਾ ਕੀਤਾ ਗਿਆ। ਤੁਸੀਂ ਸਮਝਦੇ ਵੀ ਇਹਦੇ ਨਾਲ ਵੀ ਬੈਕਫੁੱਟ ਤੇ ਗਿਆ ਗਾ?
ਇਹਦਾ ਨੁਕਸਾਨ ਤਾਂ ਹੋਇਆ ਹੀ ਹੈ, ਕਿਉਂਕਿ ਇੱਕ ਤਾਂ ਲੋਕਾਂ ਦੇ ਵਿੱਚ ਇਹ ਗੱਲ ਜਾਂਦੀ ਹੈ ਵੀ ਸ਼ਾਇਦ ਪਾਰਟੀ ਕਮਜ਼ੋਰ ਹੈ ਜਿਹੜੀ ਚੋਣ ਨਹੀਂ ਲੜਾ ਸਕੀ, ਕਿਸੇ ਡਰੋਂ ਨਹੀਂ ਜਿਹੜੀ ਹੈ ਪਾਰਟੀ ਨੇ ਚੋਣ ਨਹੀਂ ਲੜਾਈ। ਅਤੇ ਜਿਹੜੇ ਲੋਕਲ ਲੀਡਰਸ਼ਿਪ ਹੁੰਦੀ ਹੈ, ਲੋਕਲ ਵਰਕਰ ਹੁੰਦੇ ਨੇ, ਉਹਨਾਂ 'ਚ ਵੀ ਨਿਰਾਸ਼ਤਾ ਹੁੰਦੀ ਹੈ, ਕਿਉਂਕਿ ਲੋਕਾਂ ਨੇ ਵੋਟ ਤਾਂ ਕਿਸੇ ਨੂੰ ਪਾਉਣੀ ਹੈ ਜਦ ਉਮੀਦਵਾਰ ਖੜ੍ਹਾ ਹੋਇਆ। ਅਤੇ ਜਿਹੜੇ ਲੋਕ ਇੱਕ ਵਾਰੀ ਕਿਸੇ ਹੋਰ ਪਾਸੇ ਤੁਰ ਜਾਂਦੇ ਨੇ, ਫਿਰ ਉਹਨੂੰ ਮੋੜਨਾ ਬੜਾ ਔਖਾ ਹੁੰਦਾ। ਸੋ ਇਹਦੇ ਨਾਲ ਜਿੱਥੇ ਜਿੱਥੇ ਚੋਣ ਹੋਈ ਹੈ ਉੱਥੇ ਵੀ ਅਤੇ ਵੈਸੇ ਵੀ ਪੰਜਾਬ 'ਚ ਓਵਰਆਲ ਜਿਹੜਾ ਪਾਰਟੀ ਦੇ ਵਿੱਚ ਅਤੇ ਕਾਡਰ ਦੇ ਵਿੱਚ ਮਾਯੂਸੀ ਤਾਂ ਆਉਂਦੀ ਆਉਂਦੀ ਹੈ, ਇਹ ਤਾਂ ਸੁਭਾਵਿਕ ਹੈ।
ਕੀ ਕਿਸੇ ਇਹ ਹਲਕੇ ਦੇ ਵਿੱਚ ਕਿਸੇ ਉਮੀਦਵਾਰ ਨੂੰ ਸਪੋਰਟ ਕਰਨ ਦਾ ਹੈ ਕੁਝ ਕਰ ਰਿਹਾ ਜੀ ਅਕਾਲੀ ਦਲ?
ਜੇ ਨਹੀਂ, ਅਸੀਂ ਕਿਸੇ ਨੂੰ ਸਪੋਰਟ ਨਹੀਂ ਕਰ ਰਹੇ। ਹਾਂ, ਇੰਨਾ ਕੁ ਜ਼ਰੂਰ ਹੈ ਵੀ ਜੇ ਕਿਤੋਂ ਕੋਈ ਪੰਥਕ ਉਮੀਦਵਾਰ ਜਿੱਤ ਸਕਦਾ ਤਾਂ ਉਹ ਅਸੀਂ ਉਸ 'ਤੇ ਖੁਸ਼ ਹੋਵਾਂਗੇ, ਕਿਉਂਕਿ ਬਾਕੀ ਪਾਰਟੀਆਂ ਜਿਹੜੀਆਂ ਨੇ, ਚਾਹੇ BJP, ਚਾਹੇ ਕਾਂਗਰਸ, ਚਾਹੇ ਆਮ ਆਦਮੀ ਪਾਰਟੀ, ਉਹਨਾਂ ਦਾ ਤੁਸੀਂ ਪੰਜਾਬ ਪ੍ਰਤੀ ਰਵੱਈਆ ਸਾਰੀਆਂ ਦਾ ਜਾਣਦੇ ਹੋ, ਦੇਖ ਚੁੱਕੇ ਹੋ। ਅਤੇ ਫਿਰ ਵੀ ਜਿਹੜੀਆਂ ਕੋਈ ਪੰਥਕ ਧਿਰਾਂ ਨੇ ਉਹ ਪੰਜਾਬ ਵਾਸਤੇ, ਕੌਮ ਵਾਸਤੇ ਸੋਚਦੀਆਂ ਨੇ। ਅਤੇ ਜੇ ਕੋਈ, ਵੈਸੇ ਤਾਂ ਤਕਰੀਬਨ ਜ਼ਿਆਦਿਆਂ ਦਾ ਬਾਈਕਾਟ ਹੀ ਹੈ, ਪਰ ਜੇ ਕੋਈ ਜਿੱਤ ਸਕਦੀ ਹੈ ਤਾਂ ਅਸੀਂ ਤਾਂ ਫਿਰ ਵੀ ਉਹੀ ਚਾਹਾਂਗੇ ਵੀ ਕੋਈ ਪੰਥਕ ਧਿਰ ਹੀ ਜਿੱਤੇ।
ਸਿਮਰਨ ਸਿੰਘ ਮਾਨ ਦੇ ਦੋਹਤਾ ਬਰਨਾਲੇ ਤੋਂ ਚੋਣ ਲੜ ਰਹੇ ਨੇ, ਕੀ ਉਹਨਾਂ ਦੀ ਬਰਨਾਲੇ 'ਚ ਸਪੋਰਟ ਹੋ ਸਕਦੀ ਹੈ ਅਕਾਲੀ ਦਲ?
ਨਹੀਂ, ਅਸੀਂ ਕਿਸੇ ਦਾ ਸਮਰਥਨ ਨਹੀਂ ਕਰ ਰਹੇ, ਪਰ ਫਿਰ ਵੀ ਉਹ ਇੱਕ ਹਾਂ, ਇਸ 'ਚ ਕੋਈ ਦੋ ਰਾਏ ਨਹੀਂ, ਉਹ ਪੰਥਕ ਧਿਰ ਨੇ। ਅਤੇ ਮੇਰੇ ਆਪਦੇ ਕੋਲ ਇਕੱਲਾ ਅਧਿਕਾਰ ਨਹੀਂ ਮੈਂ ਕਿਸੇ ਦਾ ਸਮਰਥਨ ਕਰ ਸਕਦਾ, ਪਾਰਟੀ ਫੈਸਲਾ ਲੈਂਦੀ ਹੈ। ਪਰ ਫਿਰ ਵੀ ਬਾਕੀ ਉਮੀਦਵਾਰਾਂ ਨਾਲੋਂ ਤਾਂ ਅਸੀਂ ਉਹਨਾਂ ਨੂੰ ਬਾਕੀਆਂ ਨਾਲੋਂ ਤਾਂ ਚੰਗਾ ਹੀ ਸਮਝਦੇ ਹਾਂ।
ਤੁਸੀਂ ਸਮਝਦੇ ਹੋ ਪੰਜਾਬ ਨੂੰ ਖੇਤਰੀ ਪਾਰਟੀ ਦੀ ਲੋੜ ਹੈ, ਕਿਉਂਕਿ ਸਰਕਾਰ ਵੱਲੋਂ ਵੀ ਜ਼ਿਆਦਾਤਰ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਟਾਰਗੇਟ ਕੀਤਾ ਜਾਂਦਾ, ਚਾਹੇ ਕੋਈ ਪੰਜਾਬ ਦੀ ਜਿਹੜੀ ਵੀ ਪਾਰਟੀ ਹੈ। ਉਹ ਲੱਗਦਾ ਵੀ ਇਸ akali dal ਮਜ਼ਬੂਤ ਸੀਗੀ ਜਾਂ ਉਸ ਨੂੰ ਇਸ ਲਈ ਟਾਰਗੇਟ ਕੀਤਾ ਜਾਂਦਾ?
ਨਹੀਂ, ਦੇਖੋ, ਇਹ 'ਚ ਕੋਈ ਗੱਲ ਨਹੀਂ, ਗੱਲ ਟਾਰਗੇਟ ਕਰਨ ਦੀ ਨਹੀਂ। ਜੇ ਸਾਡੇ ਤੋਂ ਗਲਤੀਆਂ ਹੋਈਆਂ, ਕਮੀਆਂ ਰਹੀਆਂ, ਤਾਂ ਹੀ ਲੋਕਾਂ ਨੇ ਮੂੰਹ ਮੋੜਿਆ। ਲੋਕਾਂ ਨੂੰ ਇਸ ਚੀਜ਼ ਦਾ ਦੋਸ਼ ਨਹੀਂ ਦੇ ਸਕਦੇ। ਸਾਨੂੰ ਆਪਦੇ ਆਪ ਨੂੰ ਸੁਧਾਰਨਾ ਪਏਗਾ। ਅਸੀਂ ਕੋਈ ਇੱਕ ਇਕੱਲੇ ਉਹ ਨਹੀਂ ਕਰਦੇ, ਕਿਤੇ ਨਾ ਕਿਤੇ ਵੱਧ ਘੱਟ ਜਿਹੜਾ ਹੈ ਸਾਰਿਆਂ ਨੂੰ ਹੀ ਇਸ ਦੀ ਜ਼ਿੰਮੇਵਾਰੀ ਲੈਣੀ ਪੈਣੀ ਚਾਹੀਦੀ ਹੈ। ਬਾਕੀ ਨੁਕਸਾਨ akali dal ਦੇ ਕਮਜ਼ੋਰ ਹੋਣ ਦਾ ਪੰਜਾਬ ਨੂੰ ਹੋਇਆ, ਇਸ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਜਿਹੜੀ ਕੋਈ ਰੀਜਨਲ ਪਾਰਟੀ ਹੁੰਦੀ ਹੈ ਉਹੀ ਆਪਦੇ ਸੂਬੇ ਦੀ ਲੜਾਈ ਲੜ ਸਕਦੀ ਹੈ। ਜਿਹੜੇ ਕੇਂਦਰੀ ਪਾਰਟੀਆਂ ਨੇ ਉਹਨਾਂ ਦਾ ਕੋਈ ਪੱਕਾ ਸਟੈਂਡ ਨਹੀਂ ਹੁੰਦਾ, ਕਿਸੇ ਇੱਕ ਸੂਬੇ ਦੇ ਹੱਕ 'ਚ ਕਦੇ ਲੜਾਈ ਨਹੀਂ ਲੜ ਸਕਦੀਆਂ ਉਹ। ਉਹਨਾਂ ਨੇ ਹਰਿਆਣੇ 'ਚ ਜਾ ਕੇ ਉਹੀ ਜਿਹੀ ਗੱਲ ਕਰ ਦੇਣੀ ਹੈ, ਪੰਜਾਬ 'ਚ ਜਾ ਕੇ ਪੰਜਾਬ ਦੀ ਗੱਲ ਕਰ ਦੇਣੀ ਹੈ, ਕਿਸੇ ਹੋਰ ਸਟੇਟ 'ਚ ਜਾ ਕੇ ਉਹੀ ਦੀ ਗੱਲ ਕਰ ਲੈਣੀ ਹੈ। ਅਤੇ ਸੋ ਉਹ ਤਾਂ ਸਿਰਫ ਆਪਦਾ ਸਿਆਸੀ ਲਾਹਾ ਲੈਣ ਤੱਕ ਸੋਚਦੀਆਂ, ਪਰ ਜਿਹੜੀ ਖੇਤਰੀ ਪਾਰਟੀ ਹੁੰਦੀ ਹੈ ਉਹ ਆਪਦੀ ਸੂਬੇ ਵਾਸਤੇ ਲੜ ਸਕਦੀ ਹੈ, ਉਹਦੇ ਵਾਸਤੇ ਜੂਝ ਸਕਦੀ ਹੈ, ਕੁਛ ਪ੍ਰਾਪਤ ਕਰ ਸਕਦੀ ਹੈ। ਅਤੇ ਦੇਖੋ, ਇਹ ਹੈਗਾ ਵੀ ਜੇ akali dal, ਇਹ ਨਹੀਂ ਹੈਗਾ ਵੀ ਪੰਜਾਬ ਦੀ ਕੋਈ ਖੇਤਰੀ ਪਾਰਟੀ ਨਹੀਂ ਉੱਭਰ ਕੇ, ਜੇ akali dal ਕਮਜ਼ੋਰ ਹੁੰਦਾ ਤਾਂ ਲੋਕਾਂ ਨੇ ਕੋਈ ਹੋਰ ਪਾਰਟੀ ਜਿਹੜੀ ਹੈ ਖੇਤਰੀ ਪਾਰਟੀ ਉੱਭਰ ਸਕਦੀ ਹੈ। ਜਿਵੇਂ ਹੁਣ ਆਪਣੇ ਨੂੰ ਜਿਹੜਾ ਹੈ ਭਾਈ ਸਰਬਜੀਤ ਸਿੰਘ, ਅੰਮ੍ਰਿਤਪਾਲ ਸਿੰਘ, ਉਹਨੂੰ ਵੋਟਾਂ ਪਾਈਆਂ ਹੀ ਨੇ ਨਾ, ਉਹ ਵੀ ਇੱਕ ਖੇਤਰੀ ਰੂਪ ਦੇ ਵਿੱਚ ਹੀ ਜਿਹੜਾ ਹੈ ਉਹ ਕੰਮ ਕਰ ਰਹੇ ਸੀਗੇ, ਇੱਕ ਖੇਤਰੀ ਧਿਰ ਬਣ ਕੇ ਕੰਮ ਕਰ ਰਹੇ ਸੀਗੇ। ਸੋ akali dal ਹੁਣ ਤੱਕ ਸਭ ਤੋਂ ਲੰਬਾ ਸਮਾਂ ਇੱਕ ਖੇਤਰੀ ਪਾਰਟੀ ਦਾ ਰੋਲ ਅਦਾ ਕਰ ਰਹੀ ਪੰਜਾਬ ਦੀ, ਅਤੇ ਇਹਦਾ ਕਮਜ਼ੋਰ ਹੋਣ ਦੇ ਕਰਕੇ ਹੀ ਉਹ ਦੂਜੀਆਂ ਧਿਰਾਂ ਜਿਹੜੀਆਂ ਆਪਣੀਆਂ ਉਹ ਵੀ ਆਖਰ ਖੇਤਰੀ ਧਿਰਾਂ ਨੇ। ਅਤੇ ਇਹ ਸਾਰੀਆਂ ਚੀਜ਼ਾਂ ਨੇ। ਕੋਈ ਵੀ ਖੇਤਰੀ ਕੋਈ ਵੀ ਜਿਹੜਾ ਇਲਾਕਾ ਹੈ, ਖਾਸ ਤੌਰ 'ਤੇ ਪੰਜਾਬ ਵਰਗੇ ਜਿਹੜੇ ਮਿਨੋਰਟੀ ਸਟੇਟ ਨੇ, ਉਹਨਾਂ 'ਚ ਖੇਤਰੀ ਇੱਕ ਤਾਕਤ ਹਮੇਸ਼ਾ ਰਹੇਗੀ ਰਹੇਗੀ। ਇਹ ਕਿਸ ਰੂਪ 'ਚ ਆਉਂਦੀ ਹੈ, ਇਹ ਸਮੇਂ ਨਾਲ ਪਤਾ ਚੱਲੂ।